ਇੱਕ ਨਾ ਕੁੜੀ ਸਹੁਰਿਆਂ ਤੋਂ ਆਪਣੇ ਪੇਕਿਆਂ ਦੇ ਘਰ ਆਪਣੀ ਮਾਂ ਨੂੰ ਮਿਲਣ ਲਈ ਆਉਂਦੀ ਆ ਤੇ ਉਹ ਕੀ ਦੇਖਦੀ ਆ ਕਿ ਉਸ ਦੀ ਮਾਂ ਵਧੀਆ ਵਧੀਆ ਖਾਣੇ ਬਣਾ ਕੇ ਆਪਣੇ ਪੁੱਤ ਨੂੰ ਹੋਸਟਲ ਦੇ ਵਿੱਚ ਫੋਟੋਆਂ ਉਹਨਾਂ ਦੀਆਂ WhatsApp ਕਰਦੀ ਹੈ। ਤੇ ਕੁੜੀ ਕਹਿੰਦੀ ਕਿ ਮੰਮਾ, ਆਹ ਕੀ ਕਰੀ ਜਾਂਦੇ ਆ ਤੁਸੀਂ? ਉਹ ਅਜੇ ਤੱਕ ਸੁਧਰਿਆ ਨਹੀਂ, ਉਹ ਕਿੰਨਾ ਵੱਡਾ ਹੋ ਗਿਆ, ਹੁਣ ਹੋਸਟਲ ਚਲਾ ਗਿਆ ਆ, ਉਹਦਾ ਬਚਪਨਾ ਹੀ ਨਹੀਂ ਜਾਂਦਾ, ਤੁਹਾਨੂੰ ਤੰਗ ਕਰਦਾ ਰਹਿੰਦਾ। ਤੇ ਉਹ ਆਪਣੇ ਭਰਾ ਨੂੰ ਫੋਨ ਕਰਕੇ ਕਹਿੰਦੀ, ਤੂੰ ਕੀ ਮੰਮਾ ਨੂੰ ਤੰਗ ਕਰਦਾ ਰਹਿੰਦਾ ਆ ਕਿ ਬਾਰ-ਬਾਰ ਤੈਨੂੰ ਖਾਣੇ ਦੀਆਂ ਫੋਟੋਆਂ ਭੇਜਣ, ਉਹ ਕੀ ਖਾਂਦੇ ਕੀ ਨਹੀਂ ਖਾਂਦੇ? ਤੇ ਕਹਿੰਦਾ, ਭੈਣ, ਮੈਂ ਜਦੋਂ ਪਿਛਲੀ ਵਾਰ ਹੋਸਟਲ ਤੋਂ ਘਰ ਆਇਆ ਸੀ ਨਾ, ਤੇ ਮੈਂ ਦੇਖਿਆ ਕਿ ਮੰਮਾ ਖਾਣਾ ਨਹੀਂ ਖਾ ਰਹੇ ਸੀ, ਕਿਉਂਕਿ ਪਾਪਾ ਦੀ ਡੈਥ ਤੋਂ ਬਾਅਦ ਤੇ ਭੈਣ ਦੇ ਵਿਆਹ ਤੋਂ ਬਾਅਦ ਮੈਂ ਹੋਸਟਲ ਆ ਗਿਆ, ਮੰਮਾ ਇਕੱਲੇ ਹੋ ਗਏ ਘਰ ਦੇ ਵਿੱਚ, ਤੇ ਮੰਮਾ ਖਾਣਾ ਨਹੀਂ ਖਾਂਦੇ ਸੀ। ਕਦੀ ਬ੍ਰੈਡ ਖਾ ਲੈਂਦੇ ਸੀ, ਕਦੀ ਨਮਕੀਨ, ਕਦੀ ਬਿਸਕੁਟ, ਬਸ ਕਦੀ ਦੁੱਧ ਪੀ ਲਿਆ। ਉਹਨਾਂ ਕਦੀ ਖਾਣਾ ਹੀ ਨਹੀਂ ਬਣਾਇਆ ਸੀ, ਨਾ ਰੋਟੀ ਬਣਾਉਂਦੇ ਸੀ, ਨਾ ਖਾਂਦੇ ਸੀ। ਤੇ ਉਹਨਾਂ ਨੂੰ ਮੈਨੂੰ ਜਦੋਂ ਪਤਾ ਲੱਗਾ ਕਿ ਉਹ ਨਹੀਂ ਖਾਣਾ ਵਗੈਰਾ ਖਾਂਦੇ, ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ, ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੰਮਾ, ਜਦੋਂ ਵੀ ਤੁਸੀਂ ਖਾਣਾ ਬਣਾਇਆ ਕਰੋਗੇ, ਤੁਸੀਂ ਮੈਨੂੰ ਉਸ ਖਾਣੇ ਦੀਆਂ WhatsApp ਕਰਨੀਆਂ ਫੋਟੋਆਂ, ਕਿਉਂਕਿ ਜਿਹੜਾ ਮੈਸ ਦਾ ਬੋਰਿੰਗ ਖਾਣਾ ਨਾ, ਉਹ ਮੈਨੂੰ ਚੰਗਾ ਨਹੀਂ ਲੱਗਦਾ। ਮੈਂ ਘਰ ਦਾ ਖਾਣਾ ਦੇਖ ਕੇ ਤੇ ਮੈਂ ਉਹਦੀ ਫੀਲਿੰਗ ਲੈ ਲਿਆ ਕਰੂੰਗਾ, ਤੇ ਇਸ ਕਰਕੇ ਤੁਸੀਂ ਮੈਨੂੰ ਘਰ ਦੇ ਖਾਣੇ ਦੀਆਂ ਫੋਟੋਆਂ ਜ਼ਰੂਰ ਪਾਇਆ ਕਰੋ। ਤੇ ਉਹਦੇ ਨਾਲ ਕੀ ਹੈ ਕਿ ਦੀਦੀ ਹੁਣ ਮੰਮਾ ਖਾਣਾ ਬਣਾਉਂਦੇ ਆ ਵੰਨ ਸਵੰਨਾ ਤੇ ਬਣਾ ਕੇ ਖਾਂਦੇ ਹੀ ਹੋਣਗੇ, ਢਿੱਡ ਭਰਦੇ ਆ ਆਪਣਾ, ਨਾਲੇ ਮੈਨੂੰ ਫੋਟੋਆਂ ਭੇਜਦੇ ਆ ਤੇ ਕਿੰਨਾ ਖੁਸ਼ ਹੋ ਜਾਂਦੇ ਆ। ਤੇ ਫਿਰ ਉਹ ਭੈਣ ਕਹਿੰਦੀ ਕਿ ਸੱਚੀ ਮੈਂ ਤੇ ਤੈਨੂੰ ਗਲਤ ਸਮਝਦੀ ਸੀ, ਭਰਾ ਹੋਵੇ ਤੇ ਇੱਦਾਂ ਦਾ ਹੋਵੇ।